ਭਾਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਕੇਸ਼ ਸਿੰਘ ਹੈ। ਮੈਂ ਰੋਜ਼ ਸਵੇਰੇ ਮੰਦਿਰ ਆਉਣਾ ਪੂਜਾ ਲਈ ਤੇ ਅੱਜ ਸਵੇਰੇ ਜਿਸ ਤਰ੍ਹਾਂ ਸ਼ਿਵਲਿੰਗ ਨੂੰ ਜਲ ਢਾਲਿਆ ਤੇ ਸ਼ਿਵ ਅਹ ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ ਸੌ ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ।
ਅ, ਕੋਈ ਨੋਟ ਮਿਲਿਆ ਉੱਥੋਂ ਸੌ ਰੁਪਏ ਦਾ ਪਾਕਿਸਤਾਨੀ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਪਠਾਨਕੋਟ ਦੀ ਬਰਫਾਨੀ ਮੰਦਿਰ ਦੇ ਵਿੱਚ ਭਗਵਾਨ ਭੋਲੇਨਾਥ ਦੀ ਮੂਰਤੀ ਦੇ ਚਰਨਾਂ 'ਚ ਪਾਕਿਸਤਾਨੀ ਕਰੰਸੀ ਦਾ ਸੌ ਰੁਪਏ ਦਾ ਨੋਟ ਦੇਖਣ ਨੂੰ ਮਿਲਿਆ। ਜਾਣਕਾਰੀ ਉੱਥੇ ਆਏ ਹੋਏ ਭਗਤ ਨੇ ਸਾਂਝੀ ਕੀਤੀ ਹੈ ਕਿ ਜਦੋਂ ਮੱਥਾ ਟੇਕਣ ਦੇ ਲਈ ਅੰਦਰ ਪਹੁੰਚਿਆ ਤਾਂ ਉਸਨੇ ਦੇਖਿਆ ਭੋਲੇਨਾਥ ਦੀ ਮੂਰਤੀ ਦੇ ਪੈਰਾਂ 'ਚ ਸੌ ਰੁਪਏ ਦਾ ਪਾਕਿਸਤਾਨੀ ਨੋਟ ਦੇਖਿਆ ਗਿਆ। ਉਹਨਾਂ ਨੇ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਤਸਵੀਰਾਂ ਤੁਹਾਨੂੰ ਬਰਫਾਨੀ ਮੰਦਿਰ ਦੀਆਂ ਦਿਖਾ ਰਹੇ ਹਾਂ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਸੀਸੀਟੀਵੀ ਫੁਟੇਜ ਦੇਖੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਕਿਸ ਵੱਲੋਂ ਇਹ ਕਰੰਸੀ, ਇਹ ਪਾਕਿਸਤਾਨੀ ਨੋਟ ਆ ਜਿਹੜਾ ਇੱਥੇ ਚੜਾਇਆ ਗਿਆ। ਕਾਫੀ ਪਤਾ ਲਗਾਇਆ ਜਾ ਸਕੇ, ਕਿਉਂਕਿ ਅਜਿਹਾ ਮਾਹੌਲ ਬਣਿਆ ਹੋਇਆ ਜਿਹੜਾ ਤੁਸੀਂ ਦੇਖ ਸਕਦੇ ਹੋ। ਜੰਮੂ ਕਸ਼ਮੀਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਬੈਕ ਟੂ ਬੈਕ ਹਮਲੇ ਹੋ ਰਹੇ ਨੇ ਤੇ ਕਾਰਵਾਈ ਜਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਇਸ ਦੇ ਪਿੱਛੇ ਕੀ ਕਾਰਨ ਹੈ, ਕਿਸ ਦੇ ਵੱਲੋਂ ਇਹ ਨੋਟ ਇੱਥੇ ਚੜਾਇਆ ਗਿਆ।
ਭਾਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਕੇਸ਼ ਸਿੰਘ ਹੈ। ਮੈਂ ਰੋਜ਼ ਸਵੇਰੇ ਮੰਦਿਰ ਆਉਣਾ ਪੂਜਾ ਲਈ ਤੇ ਅੱਜ ਸਵੇਰੇ ਜਿਸ ਤਰ੍ਹਾਂ ਸ਼ਿਵਲਿੰਗ ਨੂੰ ਜਲ ਢਾਲਿਆ ਤੇ ਸ਼ਿਵ ਅਹ ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ ਸੌ ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ ਤੇ ਫਿਰ ਮੈਂ ਤਤਕਾਲ ਹੀ ਆਪਣੇ ਐਮਸੀ ਹੈ ਸ਼ਕਤੀ ਸਿੰਘ ਜੀ, ਉਹਨਾਂ ਨੂੰ ਕੀਤਾ ਤੇ ਕਾਲ ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤਾ ਤੇ ਆ ਕੇ ਤਫਤੀਸ਼ ਚੱਲ ਰਹੀ ਹੈ।
ਤੇ ਕਿੰਨੇ ਵਜੇ ਦੀ ਗੱਲ ਹੈ ਸਰ?
ਅਹ ਸਰ, ਇਹ ਸਾਢੇ ਅੱਠ ਦੀ ਗੱਲ ਹੈ, ਸਵਾ ਅੱਠ, ਸਾਢੇ ਅੱਠ ਦੀ ਗੱਲ।
ਆਪਾਂ ਇਹ ਜਿਹੜੀ ਸਾਰੀ ਡਰਿਲਸ ਆਪਾਂ ਕਰਦੇ ਰਹੀਦਾ ਜੀ। ਨਹੀਂ, ਹੁਣ ਉਹ ਮੇਰੇ ਇਨਫੋਰਮੇਸ਼ਨ 'ਚ ਆਈ ਸੀ ਗੱਲ ਕਿ ਵੀ ਅ, ਕੋਈ ਨੋਟ ਮਿਲਿਆ ਉੱਥੋਂ ਸੌ ਰੁਪਏ ਦਾ ਪਾਕਿਸਤਾਨੀ, ਤੇ ਆਪਾਂ ਉਹਦੀ ਅ, ਜਿਹੜੀ ਆ ਉਹ ਗਹਿਨ ਚੈਕਿੰਗ ਕਰਾ ਕੀਤੀ ਆ, ਉੱਥੇ ਕਰਵਾਈ ਆ। ਹੁਣ ਐਸਐਚਓ ਡਿਵੀਜ਼ਨ ਨੰਬਰ ਦੋ ਵੀ ਉੱਥੇ ਗਏ ਸੀ ਤੇ ਹਾਲੇ ਤੱਕ ਕੋਈ ਆਪਾਂ ਨੂੰ ਅ, ਕੋਈ ਇਸ ਤਰੀਕੇ ਦੀ ਕੋਈ ਲੀਡ ਨਹੀਂ ਮਿਲੀ ਹੈ। ਬਾਕੀ ਬਰਫਾਨੀ ਮੰਦਿਰ ਇਸ ਤਰ੍ਹਾਂ ਦਾ ਏਰੀਆ ਜਿੱਥੇ ਆਉਂਦੇ ਜਾਂਦੇ ਟੂਰਿਸਟ ਕਾਫੀ ਰੁਕਦੇ ਆ, ਕਾਫੀ ਗੱਡੀਆਂ ਰੁਕਦੀ ਹੈ, ਤੇ ਅ, ਉਹਨੂੰ ਆਪਾਂ ਵੀਡੀਓਜ਼ ਦੀ ਗਹਿਨ ਚੈਕਿੰਗ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਸਾਨੂੰ ਕੋਈ ਸ਼ੱਕੀ ਚੀਜ਼ ਲੱਭ ਜੇ, ਤੇ ਅਦਰਵਾਈਜ਼ ਜੋ ਵੀ ਇਹਦੇ ਉੱਪਰ Latest Update ਹੋਏਗੀ, ਤੁਹਾਨੂੰ ਦੱਸ ਦਿੱਤੀ ਜਾਏਗੀ। ਮੈਂ ਇਹੀ ਕਹੂੰਗਾ ਕਿ ਵੀ ਉਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣਾ ਪੁਲਿਸ ਤੇ ਭਰੋਸਾ ਕਰਨ ਕਿ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ, ਤੇ ਆਪਾਂ ਬਿਲਕੁਲ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸ਼ਹਿਰ 'ਚ ਨਹੀਂ ਹੋਣ ਦੇਵਾਂਗੇ ਜਿਹੜੀ ਕ੍ਰਿਮੀਨਲ ਨੇਚਰ ਦੀ ਹੈ ਜਾਂ ਜਿਹੜੀ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੀ ਹੈ, ਤੇ ਪੰਜਾਬ ਪੁਲਿਸ ਉਹਨਾਂ ਨਾਲ ਹਮੇਸ਼ਾ ਖੜ੍ਹੀ ਹੈ।